ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ ਹੈ ਭਲੱਥ ਤੋਂ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਰੋਂ ਭਾਈ ਜੀ ਨੇ ਦੇਗ ਮੂਰੋਂ ਭਾਈ ਜੀ ਨੇ ਨਹੀਂ ਦਿੱਤੀ ਪਿਛਲੀ ਕੁੱਤਾ ਖਾ ਗਿਆ ਕਿਸੇ ਨੇ ਦੇਗ ਲੈ ਲਈ ਦੇਗ ਲੈ ਕੇ ਐਂ ਪਿੱਛੇ ਕਰ ਲਈ ਇੱਕ ਹੱਥ ਨਾਲ ਦੁਬਾਰੇ ਦੇਖ ਲੈਣ ਲੱਗਿਆ ਭਾਈ ਜੀ ਕਹਿੰਦਾ ਦੋਨੇ ਹੱਥ ਕਰ ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ ਉਹ ਪਿਛਲੀ ਹੋਕ ਆ ਗਿਆ ਉਹ ਕਹਿੰਦਾ ਨਾ ਤੇਰੇ ਹੱਥ ਝੂਠੇ ਨੇ ਹੁਣ ਨਹੀਂ ਮਿਲਦੀ ਸੋ ਇਹਨਾਂ ਦਾ ਇਹ ਹਾਲ ਹੋਊਗਾ ਉਹ ਫਿਰਦੇ ਬਠਿੰਡੇ ਤੋਂ ਹਰ ਕਿਉਂ ਜਾਂਦੇ ਆ ਪੈਸੇ ਲੈ ਕੇ ਜਾਂਦੇ ਆ ਕਿ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਤੂੰ ਜਿੱਤ ਜਾਏਂਗਾ ਮੈਨੂੰ ਇੰਨੇ ਪੈਸੇ ਦੇ ਦੇ ਪਹਿਲਾਂ ਵੀ ਤਾਂ ਇਹੀ ਗੱਲ ਨਿਕਲੀ ਸੀ ਬਠਿੰਡੇ ਤੋਂ ਕਿ ਹਰ ਸਿਮਰਤ ਕੌਰ ਨੂੰ ਹਰਾਉਣ ਗਿਆ ਸੀ ਜਿਤਾਉਣ ਜਿਤਾਉਣ ਗਿਆ ਸੀ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਉਹਦੇ ਉਂ ਤੋਂ ਜਿੱਤ ਜੇਗੀ ਮੈਨੂੰ ਐਨੇ ਪਾਸ ਹਾਂਜੀ ਹਾਂ ਲੈ ਕੇ ਨਹੀਂ ਤਾਂ ਇਹ ਕੋਈ ਕੰਮ ਨਹੀਂ ਕਰਨੀ ਤੇ ਇੰਨੀਆਂ ਜ਼ਮੀਨਾਂ ਇੰਨੀ ਜਾਇਦਾਦ ਕਿੱਥੋਂ ਆ ਗਈ ਪੰਜਾਬ ਦੇ ਵਿੱਚ 13 ਮੈਂਬਰਾਂ ਨੇ ਕਾਗਜ਼ ਭਰੇ ਨੇ ਦੂਜੇ ਨੰਬਰ ਤੇ ਅਮੀਰ ਬੰਦਾ ਹੈ ਖੈਰਾ ਕਿੱਥੋਂ ਆ ਗਿਆ ਪੈਸਾ ਕੇਸ ਚੱਲਦੇ ਨੇ ਡਰੱਗ ਤੇ ਜਮਾਨਤਾਂ ਤੇ ਆਏ ਹੋਇਓ ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ ਤੇ ਚਾਹੇ ਇਮਾਨਦਾਰੀ ਦਾ ਸਬੂਤ ਨਹੀਂ ਹੋ ਯਾਰ ਤੁਸੀਂ ਕਿਵੇਂ ਇਮਾਨਦਾਰ ਆ ਸੋ ਵੀਰੋ ਇਹਨਾਂ ਦੇ ਮਾਗਰ ਨਾਲ ਲੱਗਿਓ ਦੋਨੇ ਹੱਥ ਉੱਪਰ ਝਾਕੇ ਮੈਨੂੰ ਇਹ ਤਸੱਲੀ ਕਰਾ ਦਿਓ ਕਿ ਭਲਾਥ ਵਾਲੇ ਪਾਸਿਓ ਮੈਂ ਹਾਂ ਹੀ ਸਮਝਾਂ ਫਿਰ ਇਨਕਲਾਬ ਵਾਹ ਬਈ ਧੰਨਵਾਦ